ਹੋਣ ਸਬਜ਼ੀਆਂ ਦਾਲਾਂ 'ਚ ਵਰੈਟੀਆਂ ਤੇ ਤਰ੍ਹਾਂ ਤਰ੍ਹਾਂ ਦੇ ਸਲਾਦ ਭਾਲਦੇ। ਹੋਣ ਸਬਜ਼ੀਆਂ ਦਾਲਾਂ 'ਚ ਵਰੈਟੀਆਂ ਤੇ ਤਰ੍ਹਾਂ ਤਰ੍ਹਾਂ ਦੇ ਸਲਾਦ ਭਾਲਦੇ। ਰੁੱਖੀ ਮਿੱਸੀ ਨੂੰ ਫਰੀਦਾ ਕੌਣ ਪੁੱਛਦਾ, ਰੁੱਖੀ ਮਿੱਸੀ ਨੂੰ ਫਰੀਦਾ ਕੌਣ ਪੁੱਛਦਾ, ਹੋ ਨਿੱਤ ਨਵੇਂ ਨੇ ਸਵਾਦ ਭਾਲਦੇ।
ਹੂੰ। ਬਹੁਤ।
ਰੁੱਖੀ ਮਿੱਸੀ ਨੂੰ ਫਰੀਦਾ ਕੌਣ ਪੁੱਛਦਾ, ਇਹ ਨਿੱਤ ਨਵੇਂ ਨੇ ਸਵਾਦ ਭਾਲਦੇ। ਹੋ ਕਿੱਥੇ ਗੋਲਕ ਗੁਰੂ ਦੀ ਮੂੰਹ ਗਰੀਬ ਦਾ, ਬਸ ਆਪਣੀਆਂ ਭਰੀ ਜਾਣ ਜੇਬੀਆਂ।
ਵਾਹ।
ਕਿੱਥੇ ਗੋਲਕ ਗੁਰੂ ਦੀ ਮੂੰਹ ਗਰੀਬ ਦਾ, ਬਸ ਆਪਣੀਆਂ ਭਰੀ ਜਾਣ ਜੇਬੀਆਂ। ਆਉਂਦੀ ਸੰਗਤ ਵਹੀਰਾਂ ਕਹਿੰਦੇ ਘੱਤ ਕੇ, ਜਦੋਂ ਚੱਲਦੇ ਪਕੌੜੇ ਤੇ ਜਲੇਬੀਆਂ।
क्या बात है, वाह वाह।
ਆਉਂਦੀ ਸੰਗਤ ਵਹੀਰਾਂ ਕਹਿੰਦੇ ਘੱਤ ਕੇ, ਜਦੋਂ ਚੱਲਦੇ ਪਕੌੜੇ ਤੇ ਜਲੇਬੀਆਂ। ਹੋ ਤੇਰੇ ਦਰ ਆ ਕੇ ਸਿੱਖੀ ਕਿਹੜਾ ਮੰਗਦਾ, ਤੇਰੇ ਦਰੋਂ ਨਾਮ ਦਾਨ ਕਿਹੜਾ ਮੰਗਦਾ, ਇਹ ਕਾਰਾਂ ਕੋਠੀਆਂ ਔਲਾਦ ਭਾਲਦੇ।
क्या बात है, क्या बात है,
ਰੁੱਖੀ ਮਿੱਸੀ ਨੂੰ ਫਰੀਦਾ ਕੌਣ ਪੁੱਛਦਾ, ਤਰ੍ਹਾਂ ਤਰ੍ਹਾਂ ਦੇ ਸਵਾਦ ਭਾਲਦੇ। ਹੇ ਰੁੱਖੀ ਮਿੱਸੀ ਨੂੰ ਫਰੀਦਾ ਕੌਣ ਪੁੱਛਦਾ, ਤਰ੍ਹਾਂ ਤਰ੍ਹਾਂ ਦੇ ਸਵਾਦ ਭਾਲਦੇ।
ਬਹੁਤ ਸੋਹਣਾ।
ਹੋ ਸਾਦੀ ਜ਼ਿੰਦਗੀ ਤੇ ਸਾਦਾ ਦਾਲ ਫੁਲਕਾ, ਦਸਾਂ ਨੋਹਾਂ ਵਾਲੀ ਕਿਰਤ ਕਮਾਈ ਦਾ।
क्या बात है,
ਵਾਹ ਵਾਹ। ਹਾਂ।
ਬਾਬਾ ਨਾਨਕ ਗਿਆ ਸੀ ਸਾਨੂੰ ਦੱਸ ਕੇ, ਨਾਲ ਸਬਰਾਂ ਦੇ ਕਿਵੇਂ ਵੰਡ ਖਾਈਦਾ।
ਵਾਹ ਵਾਹ, ਬਹੁਤ ਸੋਹਣਾ।
क्या बात है जी,
ਹੋ ਸਾਦੀ ਜ਼ਿੰਦਗੀ ਤੇ ਸਾਦਾ ਦਾਲ ਫੁਲਕਾ, ਦਸਾਂ ਨੋਹਾਂ ਵਾਲੀ ਕਿਰਤ ਕਮਾਈ ਦਾ। ਬਾਬਾ ਨਾਨਕ ਗਿਆ ਸੀ ਸਾਨੂੰ ਦੱਸ ਕੇ, ਨਾਲ ਸਬਰਾਂ ਦੇ ਕਿਵੇਂ ਵੰਡ ਖਾਈਦਾ। ਸਿੱਖੀ ਵੇਲੜਾਂ ਨੇ ਘੁਣ ਵਾਂਗੂ ਖਾ ਲਈ, ਸਿੱਖੀ ਵੇਲੜਾਂ ਨੇ ਘੁਣ ਵਾਂਗੂ ਖਾ ਲਈ, ਇਹ ਤਾਂ ਨਿੱਤ ਹੀ ਸਰਾਧ ਭਾਲਦੇ।
क्या बात है, क्या बात है, वाह वाह,
ਰੁੱਖੀ ਮਿੱਸੀ ਨੂੰ ਫਰੀਦਾ ਕੌਣ ਪੁੱਛਦਾ, ਤਰ੍ਹਾਂ ਤਰ੍ਹਾਂ ਦੇ ਸਵਾਦ ਭਾਲਦੇ।
ਕੀ ਬਾਤ, ਕੀ ਬਾਤ,
ਹੁਣ ਸਬਜ਼ੀਆਂ ਦਾਲਾਂ 'ਚ ਵਰੈਟੀਆਂ ਤੇ ਤਰ੍ਹਾਂ ਤਰ੍ਹਾਂ ਦੇ ਸਲਾਦ ਭਾਲਦੇ। ਰੁੱਖੀ ਮਿੱਸੀ ਨੂੰ ਫਰੀਦਾ ਕੌਣ ਪੁੱਛਦਾ, ਹੋ ਨਿੱਤ ਨਵੇਂ ਨੇ ਸਵਾਦ ਭਾਲਦੇ।
ਵਾਹ ਜੀ ਵਾਹ, ਵਾਹ ਜੀ ਵਾਹ, ਵਾਹ, ਬਹੁਤ ਅੱਛਾ ਸਾਨੀ ਸਾਹਿਬ, ਕੀ ਬਾਤ।
क्या बात है, ਵਾਹ ਜੀ ਵਾਹ, ਵੈਰੀ ਗੁੱਡ, क्या बात है, ਬਹੁਤ ਸਾਹਿਬ, क्या।